ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਇੱਕ ਵੀਡੀਓ ਪਾਈ ਸੀ, ਜਿਹੜੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਵੀ ਇੱਕ ਕਿੱਲੇ ਤੋਂ ਚਾਰ ਪੰਜ ਲੱਖ ਰੁਪਏ ਦੀ ਭਿੰਡੀ ਆਪਾਂ ਕੱਢ ਸਕਦੇ ਹਾਂ। ਕਈ ਵੀਰਾਂ ਨੇ ਕਿਹਾ ਵੀ ਨਹੀਂ ਕੱਢ ਸਕਦੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਚਲੋ ਇਹ ਲੋਕਾਂ ਦੀਆਂ ਗੱਲਾਂ ਨੇ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਬਾਕੀ ਰੇਟ ਬਾਰੇ ਵੀ ਕੁਛ ਨਹੀਂ ਕਹਿ ਸਕਦੇ। ਜੇਕਰ ਵਧੀਆ ਰੇਟ ਮਿਲ ਜੇ ਤਾਂ ਉਮੀਦ ਤਾਂ ਬੰਦਾ ਹਰ ਇੱਕ ਚੀਜ਼ ਤੇ ਰੱਖ ਹੀ ਚੱਲਦਾ ਗਾ। ਜੇਕਰ ਬੰਦਾ ਉਮੀਦ ਹੀ ਨਾ ਰੱਖੇ, ਜੇਕਰ ਪੰਜ ਲੱਖ ਦੀ ਉਮੀਦ ਰੱਖਦਾ, ਪੰਜ ਦੀ ਨਹੀਂ ਚਾਰ ਦੀ ਹੋ ਜੂਗੀ, ਹੋਊਗੀ ਜ਼ਰੂਰ। ਜਿਹੜਾ ਬੰਦਾ ਉਮੀਦ ਹੀ ਪੰਜਾਹ ਸੱਠ ਹਜ਼ਾਰ ਦੀ ਰੱਖਦਾ, ਉਹ ਅੱਗੇ ਜਾ ਕੇ ਪੰਜਾਹ ਸੱਠ ਦੀ ਵੀ ਨਹੀਂ ਹੁੰਦੀ, ਉਹਨਾਂ ਦੀ ਵੀਹ ਤੀਹ ਦੀ ਹੁੰਦੀ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਵਧੀਆ ਤਰੀਕੇ ਨਾਲ ਦੱਸਿਆ ਸੀਗਾ। ਤੇ ਹੁਣ ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦਾ, ਵਿੱਚ ਵਿੱਚ ਭਰਾਵਾਂ ਦੇ ਫੋਨ ਆਏ ਨੇ, ਕੋਈ ਕਹਿੰਦਾ ਸਾਡੀ ਬੀਜੀ ਹੋਈ ਦੇ ਉੱਤੇ ਮੀਂਹ ਪੈ ਗਿਆ, ਕਰੰਟ ਹੋ ਗਈ। ਦੇਖੋ ਜੀ, ਇਹ ਪਰਮਾਤਮਾ ਦੀ ਮਰਜ਼ੀ ਹੈ, ਇਹ ਇਹਨਾਂ ਦੀ ਪਰਮਾਤਮਾ ਦੀ ਮਰਜ਼ੀ ਹੈ। ਕਾਫੀ ਨੁਕਸਾਨ ਹੁੰਦਾ ਜੀ, ਇਹ ਨੁਕਸਾਨ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਦੇਖੋ ਇਹ ਪਰਮਾਤਮਾ ਦੀ ਉਹ ਆ ਕਰੋਪੀ ਹੈ ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ, ਤਾਂ ਪਰਮਾਤਮਾ ਨੇ ਨੁਕਸਾਨ ਕੀਤਾ। ਦੇਖੋ ਜੀ, ਜਿਹੜੀ ਆਪਾਂ ਨੇ ਤੁਹਾਨੂੰ ਦਿਖਾਈ ਸੀ ਉਹਦੀ ਜਰਮੀਨੇਸ਼ਨ ਪੂਰੀ ਵਧੀਆ ਹੋ ਗਈ ਆ। ਬਾਕੀ ਇਹਦੇ ਵਿੱਚ ਥੋੜਾ ਤਜਰਬੇ ਦੀ ਲੋੜ ਹੁੰਦੀ ਹੈ। ਤਜਰਬੇ ਦੀ ਕੀ ਲੋੜ ਹੁੰਦੀ ਹੈ? ਜਦੋਂ ਇਸ ਨੂੰ ਪਾਣੀ ਲਾਉਣਾ ਤਾਂ ਪਾਣੀ ਨੂੰ ਬੈੱਡ ਦੇ ਮੰਨ ਲਓ ਜਾਂ ਖੇਲ ਦੇ ਜਾਂ ਵੱਟ ਦੇ, ਕਈ ਕਿਤੇ ਵੱਟ ਬੋਲੀ ਜਾਂਦੀ ਹੈ, ਕਿਤੇ ਬੈੱਡ ਬੋਲਿਆ ਜਾਂਦਾ, ਕਿਤੇ ਖੇਲ ਬੋਲੀ ਜਾਂਦੀ ਹੈ, ਕਈ ਭਾਸ਼ਾ ਦੇ ਵਿੱਚ ਬੋਲਿਆ ਜਾਂਦਾ। ਮੈਂ ਤੁਹਾਨੂੰ ਸਿੱਧੇ ਸਿੱਧੇ ਤਰੀਕੇ ਨਾਲ ਦੱਸਦਾ ਕਿ ਜਿਵੇਂ ਜਿਹੜੇ ਬੰਦੇ ਮਟਰ ਲਾਉਂਦੇ ਨੇ ਉਹਨਾਂ ਨੂੰ ਵੀ ਪਤਾ ਹੀ ਆ, ਜਦੋਂ ਇਸ ਨੂੰ ਪਾਣੀ ਲਾਉਣਾ ਗਾ ਤਾਂ ਪਾਣੀ ਵੱਟ ਦੇ ਉੱਪਰ ਨਹੀਂ ਚੜ੍ਹਨਾ ਚਾਹੀਦਾ ਜਾਂ ਓਲੀ ਦੇ ਉੱਪਰ ਨਹੀਂ ਚੜ੍ਹਨਾ ਚਾਹੀਦਾ। ਜੇਕਰ ਉੱਪਰ ਚੜ੍ਹ ਗਿਆ ਫਿਰ ਤਾਂ ਬੀਜ ਕਰੰਡ ਹੋਊਗਾ ਹੀ। ਜਾਂ ਫਿਰ ਜਿਵੇਂ ਹੁਣ ਮੀਂਹ ਨਾਲ ਵੀ ਕਰੰਡ ਹੋ ਗਿਆ ਤਾਂ ਉਸ ਦਾ ਕਿਸੇ ਤਰੀਕੇ ਨਾਲ ਕਰੰਡ ਵੀ ਤੋੜ ਸਕਦੇ ਨੇ ਆਪਣੀ ਜ਼ਮੀਨ ਦੇ ਹਿਸਾਬ ਨਾਲ। ਜਿਵੇਂ ਹੁਣ ਕਈ ਰੇਤਲੀਆਂ ਜ਼ਮੀਨਾਂ ਹੁੰਦੀਆਂ ਨੇ, ਉੱਥੇ ਕਰੰਡ ਵੀ ਹੋਣ ਦੇ ਬਹੁਤ ਘੱਟ ਚਾਂਸ ਹੁੰਦੇ ਨੇ, ਪਰ ਜਿੱਥੇ ਡਾਕਰ ਹੁੰਦੀ ਆ ਉੱਥੇ ਹੋ ਜਾਂਦੀ ਆ, ਜ਼ਿਆਦਾ ਕਰੰਡ ਹੁੰਦੀ ਆ। ਇਹ ਤੁਹਾਨੂੰ ਆਪ ਹੀ ਪਤਾ ਹੁੰਦਾ ਵੀ ਆਪਣਾ ਵਾਹਣ ਕਿਵੇਂ ਆ, ਕਿਉਂਕਿ ਜ਼ਿਮੀਂਦਾਰ ਹੋ ਤੁਸੀਂ, ਖੇਤੀ ਕਰਦੇ ਹੋ, ਤੁਹਾਨੂੰ ਸਾਰੀ ਜਾਣਕਾਰੀ ਹੈ। ਐਡੀ ਕੋਈ ਵੱਡੀ ਰੌਕਟ ਸਾਇੰਸ ਤਾਂ ਇਹ ਹੈਗੀ ਨਹੀਂ, ਇਹ ਬਸ ਇਹ ਹੈ ਵੀ ਟੀਸੀ ਦੇ ਉੱਤੇ ਬੀਜ ਲੱਗਿਆ ਹੁੰਦਾ। ਬਾਕੀ ਹੁਣ ਇਹਦੇ ਵਿੱਚ ਕਈ ਵੀਰਾਂ ਦੇ ਫੋਨ ਆਏ ਨੇ ਵੀ ਨਦੀਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ। ਕਈ ਵੀਰ ਤਾਂ ਇਸ ਤੇ ਨਦੀਨ ਕਿਵੇਂ ਕੰਟਰੋਲ ਕਰਨਗੇ, ਪਰ ਇਹ ਸਮਝਦਾਰ ਕਿਸਾਨਾਂ ਦਾ ਕੰਮ ਆ ਜਿਹੜਾ ਮੈਂ ਦੱਸ ਰਿਹਾ। ਹਰ ਕੋਈ ਇਸ ਦੇ ਨਾਲ ਪੰਗਾ ਨਾ ਲਵੇ। ਜੇਕਰ ਕੋਈ ਪੰਗਾ ਲੈ ਕੇ ਆਪਣਾ ਨੁਕਸਾਨ ਕਰਦਾ ਤਾਂ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਆ। ਪਰ ਜਿਹੜਾ ਅਸੀਂ ਕਰਵਾਉਂਦੇ ਆ ਉਹ ਅਸੀਂ ਤੁਹਾਨੂੰ ਦੱਸਦੇ ਆ। ਅਸੀਂ ਕੀ ਕਰਦੇ ਆ, ਜਿਹੜਾ ਵਿੱਚ ਖਾਲੀ ਹੈਗੀ ਪਾਣੀ ਵਾਲੀ, ਇਹਦੇ ਵਿੱਚ ਜਿਹੜੇ ਨਦੀਨ ਹੁੰਦੇ ਨੇ ਇਹਨਾਂ ਨੂੰ ਹੱਥ ਵਾਲੀ ਟੈਂਕੀ ਜਿਹੜੀ ਪੰਦਰਾਂ ਲੀਟਰ ਦੀ ਪਿੱਠੂ ਵਾਲੀ ਟੈਂਕੀ ਹੁੰਦੀ ਹੈ, ਉਹ ਟੈਂਕੀ ਦੇ ਨਿਓਜਲ ਦੇ ਮੂਹਰੇ ਇੱਕ ਟੋਪਾ ਜਿਹਾ ਆਉਂਦਾ ਗੋਲ ਜਿਹਾ, ਉਹ ਟੋਪਾ ਚਾੜ ਕੇ ਉਹ ਐਸੇ ਇਸ ਤਰ੍ਹਾਂ ਹੁੰਦਾ ਵੀ ਆਲੇ ਦਾਲੇ ਸਾਈਡਾਂ ਤੇ ਦਵਾਈ ਨਾ ਖਿਲਰੇ। ਉਸ ਨੂੰ ਚਾੜ ਕੇ ਨੀਵਾਂ ਰੱਖ ਕੇ, ਹਵਾ ਨਾ ਹੋਵੇ ਤਾਂ ਕੱਲੀ ਕੱਲੀ ਓਲੀ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਸੌ ਡੇਢ ਸੌ ਐਮ ਐਲ ਪੈਰਾਕੋਟ ਤੇ ਨਾਲ ਆਕਸੀ ਗੋਲਡ, ਗੋਲ ਨਾਂ ਤੇ ਆਉਂਦੀ ਹੈ ਦਵਾਈ, ਉਹ ਦਸ ਐਮ ਐਲ ਪਾ ਟੈਂਕੀ ਦੀ ਪਾ ਕੇ ਤੁਸੀਂ ਨੀਵੀਂ ਰੱਖ ਕੇ ਸਪਰੇਅ ਕਰਦੇ ਹੋ। ਪਰ ਪੱਤਿਆਂ ਦੇ ਉੱਪਰ ਨਹੀਂ ਪੈਣੀ ਚਾਹੀਦੀ, ਜੇਕਰ ਬੂਟੇ ਦੇ ਉੱਪਰ ਪੈ ਗਈ ਤਾਂ ਬੂਟੇ ਨੂੰ ਫੂਕ ਦੂਗੀ। ਜੇਕਰ ਤੁਹਾਡੇ ਜ਼ਿਆਦਾ ਨਦੀਨ ਨੇ, ਇਸ ਤਰ੍ਹਾਂ ਛੋਟੀ ਛੋਟੀ ਭਿੰਡੀ ਤੇ ਤੁਸੀਂ ਕੰਟਰੋਲ ਕਰ ਸਕਦੇ ਹੋ। ਇਹ ਹੈ ਜਿਹੜੀ ਲਗਭਗ ਚਾਰ ਫਰਵਰੀ ਦੀ ਬੀਜੀ ਹੋਈ ਆ, ਅੱਜ ਹੋ ਗਈ ਆ ਤੁਸੀਂ ਮੰਨ ਕੇ ਚੱਲੋ ਪੱਚੀ ਫਰਵਰੀ, ਤੇ ਹੁਣ ਇਸ ਨੂੰ ਤੁਸੀਂ ਕਰ ਸਕਦੇ ਹੋ ਬੱਤਰਾ ਕਰਨ ਦੇ। ਫੇਰ ਉਸ ਤੋਂ ਬਾਅਦ ਨਹੀਂ ਹੋਣੀ ਕਿਉਂਕਿ ਬੂਟਾ ਵੱਡਾ ਹੋ ਜਾਣਾ। ਜੋ ਟੀਸੀ ਤੇ ਉੱਪਰ ਆ ਗਈ, ਉਹਦੇ ਵਿੱਚ ਆਪਾਂ ਖੁਰਪਾ ਫੇਰ ਦਈਏ ਜਾਂ ਫਿਰ ਹੱਥਾਂ ਨਾਲ ਕੱਖ ਪਟਵਾ ਦਈਏ। ਇਸ ਤਰ੍ਹਾਂ ਆਪਾਂ ਲੇਬਰ ਦਾ ਅੱਧਾ ਖਰਚਾ ਕਰ ਸਕਦੇ ਹਾਂ। ਬਾਕੀ ਕੀ ਆ, ਇਸ ਦੇ ਉੱਤੇ ਹੁਣ ਆਪਾਂ ਨੂੰ ਜਿਹੜੀ ਮੇਨ ਸਮੱਸਿਆ, ਉਹ ਸਮੱਸਿਆ ਕੀ ਆਉਣੀ ਆ? ਸੁੰਡੀ ਦੀ ਆਉਣੀ ਆ। ਜਿਹੜੀ ਸੁੰਡੀ ਇਸ ਦੇ ਬੂਟੇ ਨੂੰ ਕੁਤਰ ਕੇ ਡੇਗ ਜੂ। ਤੁਹਾਨੂੰ ਕੀ ਚਾਹੀਦਾ, ਇਸ ਦੇ ਵਿੱਚ ਰੋਜ਼ ਚਾਰ ਪੰਜ ਗੇੜੇ ਦੇਣ ਦੀ ਲੋੜ ਆ ਸਵੇਰੇ ਸਵੇਰੇ, ਕੀ ਤੁਹਾਨੂੰ ਪਤਾ ਲੱਗੇ ਵੀ ਸੁੰਡੀ ਆਈ ਆ ਜਾਂ ਕੀ ਹੋਇਆ। ਉਸ ਤੋਂ ਬਾਅਦ ਫਿਰ ਤੇਲੇ ਵਗੈਰਾ ਦੀਆਂ ਸਪਰੇਹਾਂ ਵੀ ਇਹ ਤੇ ਚੱਲ ਪੈਣਗੀਆਂ। ਜੇਕਰ ਸੁੰਡੀ ਆਉਂਦੀ ਆ ਤਾਂ ਉਸ ਦੇ ਲਈ ਐਮਾਮੈਂਟਿਨ ਵੈਂਜੋਏਟ ਬਹੁਤ ਵਧੀਆ ਗੀ, ਉਸ ਨੂੰ ਤੁਸੀਂ ਵੀਹ ਕੁ ਗ੍ਰਾਮ ਪਾ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਹੋ, ਤਾਂ ਸੁੰਡੀ ਤੁਹਾਡੀ ਮਾਰ ਦੂਗੀ, ਸਸਤੇ ਰੇਟ 'ਚ ਵਧੀਆ ਸੁੰਡੀ ਮਾਰੂਗੀ। ਉਸ ਤੋਂ ਬਾਅਦ ਜੇ ਤੇਲੇ ਦੀ ਸਮੱਸਿਆ ਤਾਂ ਤੇਲੇ ਲਈ ਤੁਸੀਂ ਅਮੀਡਾ ਕਲੋਰੋਪਰਾਈਡ ਸਤਾਰਾਂ ਪੁਆਇੰਟ ਅੱਠ ਪਰਸੈਂਟ ਹੁੰਦੀ ਹੈ, ਉਸ ਨੂੰ ਤੁਸੀਂ ਵੀਹ ਕੁ ਪੰਦਰਾਂ ਵੀਹ ਐਮ ਐਲ ਪਰ ਟੈਂਕੀ ਦੀ, ਜਾਣੀ ਇੱਕ ਇੱਕ ਗ੍ਰਾਮ ਇੱਕ ਐਮ ਐਲ ਇੱਕ ਲੀਟਰ ਦੀ ਦੇ ਹਿਸਾਬ ਨਾਲ ਪਾ ਕੇ ਉਹਦਾ ਸਪਰੇਅ ਕਰ ਦਈਏ। ਬਾਕੀ ਤੁਹਾਨੂੰ ਪਤਾ ਹੀ ਆ, ਜਿਵੇਂ ਹੁਣ ਇਸ ਨੂੰ ਗਰੋਥ ਦੀ ਕਾਫੀ ਲੋੜ ਆ, ਤਾਂ ਉਸ ਦੇ ਲਈ ਤੁਸੀਂ ਇਸ ਤੇ ਉੱਨੀ ਉੱਨੀ ਦੀਆਂ ਦੋ ਸਪਰੇਹਾਂ ਕਰੋ, ਉਹਨਾਂ ਨਾਲ ਇਹ ਥੋੜਾ ਵਧੀਆ ਬਣ ਜੂਗੀ, ਜਾਣੀ ਆਪਾਂ ਕਹਿ ਦਈਏ ਵੀ ਗਰੋਥ ਕਰ ਜੂਗੀ। ਇਸ ਤਰ੍ਹਾਂ ਤੁਸੀਂ ਇਸ ਦੇ ਉੱਤੇ, ਜਿਵੇਂ ਪਹਿਲਾਂ ਕਈ ਵੀਰਾਂ ਦੇ ਫੋਨ ਆਏ ਨੇ ਵੀ ਪੈਂਡੀਮੈਥਰੀਨ ਛਿੜਕੀਏ, ਪੈਂਡੀਮੈਥਰੀਨ ਦੇ ਕੋਈ ਕਾਫੀ ਵਧੀਆ ਰਿਜ਼ਲਟ ਸਾਨੂੰ ਤਾਂ ਮਿਲੇ ਨਹੀਂ, ਬਾਕੀ ਵਿੱਚ ਵਿੱਚ ਕਹਿੰਦੇ ਨੇ ਮਿਲੇ ਨੇ ਤਾਂ ਉਹ ਛਿੜਕ ਸਕਦੇ ਨੇ। ਸਾਨੂੰ ਤਾਂ ਕਦੇ ਪੈਂਡੀਮੈਥਰੀਨ ਦੇ ਵਧੀਆ ਰਿਜ਼ਲਟ ਮਿਲੇ ਨਹੀਂ। ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਆ, ਆਪਣੇ ਬਾਣ ਨੂੰ ਚੰਗੀ ਤਰ੍ਹਾਂ ਵਾਹ ਵਹੀਆ ਵਧੀਆ ਤਰੀਕੇ ਨਾਲ ਤੁਸੀਂ ਕਰਦੇ ਹੋ, ਉਸ ਦੇ ਨਾਲ ਵੀ ਨਦੀਨ ਕੰਟਰੋਲ ਹੋ ਜਾਂਦੇ ਨੇ। ਜੇਕਰ ਚਲੋ ਰਹਿ ਜਾਂਦੇ ਨੇ ਤਾਂ ਉਹਨਾਂ ਨੂੰ ਮੋਟੇ-ਮੋਟਿਆਂ ਨੂੰ ਤਾਂ ਆਪਾਂ ਹੱਥਾਂ ਨਾਲ ਵੀ ਵੱਟ ਸਕਦੇ ਹਾਂ। ਜਦੋਂ ਆਪਣੀ ਭਿੰਡੀ ਦੋ ਮਹੀਨਿਆਂ ਦੀ ਹੋ ਗਈ, ਲਗਭਗ ਪੰਜਾਹ ਦਿਨਾਂ ਦੀ ਹੋ ਗਈ, ਫੇਰ ਤਾਂ ਇਸ ਦੇ ਉੱਤੇ ਨਦੀਨਾਂ ਨੇ ਆਉਣਾ ਨਹੀਂ ਕਿਉਂਕਿ ਇਹ ਸੌਂ ਕਰ ਜੂਗੀ। ਬੜੀ ਸੰਘਣਾ ਬੀਜ ਪਿਆ ਹੋਇਆ, ਪੱਚੀ ਕਿਲੋ ਬੀਜ ਪਿਆ ਹੋਇਆ। ਇਹ ਕਿਹੜੀ ਕੰਪਨੀ ਦਾ, ਕਈ ਬਾਈਆਂ ਦੇ ਫੋਨ ਆਏ ਨੇ, ਮੈਕੋ ਕੰਪਨੀ ਦਾ ਬੀਜ ਹੈ ਇਹ। ਇਹ ਹਾਈਬ੍ਰਿਡ ਨਹੀਂ, ਦੇਸੀ ਵੈਰਾਈਟੀ ਹੈ ਜੀ। ਰਿਸਰਚ ਦੇਖੋ ਜੀ, ਬਹੁਤ ਸੰਘਣੀ, ਹਜੇ ਉੱਗ ਰਹੀ ਹੈ ਜੀ ਨਾਲ।
ਜੇ ਤੁਸੀਂ ਇਸ ਤਰੀਕੇ ਨਾਲ ਭਿੰਡੀ ਦੀ ਖੇਤੀ ਕਰੋਗੇ, ਮੈਨੂੰ ਉਮੀਦ ਆ, ਮੈਂ ਪੂਰੀ ਉਮੀਦ ਰੱਖਦਾ ਵੀ ਤੁਸੀਂ ਵਧੀਆ ਇਨਕਮ ਕਰ ਸਕਦੇ ਹੋ। ਕਰ ਵੀ ਰਹੇ ਨੇ ਕਾਫੀ ਬੰਦੇ। ਦੇਖੋ ਜੀ, ਇੰਨਾ ਸੰਘਣਾ ਬੀਜ ਪਾਉਣਾ ਪੈਂਦਾ। ਇਹ ਸੰਘਣਾ ਬੀਜ ਪਾਉਣ ਦਾ ਰੀਜਨ ਕੀ ਆ? ਜੇਕਰ ਸਿੱਧਾ ਬੀਜ ਪਾਤਾ ਤੁਸੀਂ ਨੇ, ਜਿਹੜੀ ਬੂਟੇ ਤੇ ਭਿੰਡੀ ਲੱਗਣੀ ਆ ਉਹ ਭਿੰਡੀ ਪਕਰੋੜ ਹੋ ਜੂਗੀ, ਉਹ ਮਾਰਕੀਟ ਦੇ ਵਿੱਚ ਵੇਚਣ ਦੀ ਸਮੱਸਿਆ ਆਊਗੀ। ਜਦੋਂ ਇਹ ਤੁਹਾਡੀ ਅਗੇਤੀ ਆ, ਜਿਹੜੀ ਅਗੇਤੀ ਦੇ ਵਿੱਚ ਇੰਨੇ ਬੀਜ ਪੈਂਦਾ, ਇਹਦੇ ਨਾਲ ਇਹ ਸੰਘਣਾ ਹੋਊਗਾ ਬੂਟਾ, ਬੂਟਾ ਛੋਟਾ ਹੋਊਗਾ, ਓਡੀ ਉਹ ਭਿੰਡੀ ਲੱਗੂਗੀ। ਤੁਸੀਂ ਦੇਖਦੇ ਜਾਇਓ, ਫੇਰ ਉਹ ਭਿੰਡੀ ਦੀ ਕੀਮਤ ਵੀ ਵਧੀਆ ਮਿਲੂਗੀ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ ਰੇਟ ਵੀ ਵਧੀਆ ਮਿਲੂਗਾ ਦੂਸਰੀ ਨਾਲੋਂ। ਜਿਵੇਂ ਮੰਨ ਲਓ ਵੀ ਆਮ ਭਿੰਡੀ ਆ, ਜੇ ਵਧੀਆ ਕੁਆਲਿਟੀ ਦੀ ਭਿੰਡੀ ਹੋਊਗੀ ਤੇ ਵਧੀਆ ਹੋਊਗੀ, ਰੇਟ ਆਪਣੇ ਆਪ ਮਿਲੂਗਾ, ਵਧੀਆ ਮਿਲੂਗਾ। ਇਸ ਤਰ੍ਹਾਂ ਤੁਸੀਂ ਭਿੰਡੀ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਚਾਰ ਪੰਜ ਲੱਖ ਰੁਪਈਆ ਇਨਕਮ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ, ਕਰ ਸਕਦੇ ਹੋ ਵੀਰੇ, ਥੋੜੀ ਮਿਹਨਤ ਦੀ ਲੋੜ ਆ। ਜਾਂ ਫਿਰ ਇਸ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੀਆਂ ਖਾਲੀਆਂ ਨੇ, ਖਾਲੀਆਂ ਦੇ ਵਿੱਚ ਆਪਣੀ ਹੱਥਾਂ ਵਾਲੀ ਸਾਈਕਲ ਵਾਂਗੂ ਹੁੰਦੀ ਹੈ ਜਿਹੜੀ ਤਰਫਾਲੀ, ਉਹ ਤਰਫਾਲੀ ਫੇਰ ਸਕਦੇ ਹੋ, ਕਿਉਂਕਿ ਖੁਰਪੇ ਨਾਲੋਂ ਛੇਤੀ ਕੰਮ ਨਿਬੇੜਦੀ ਆ ਉਹ ਵੀ। ਜਾਂ ਫਿਰ ਕਈ ਵੀਰਾਂ ਲਵੇ ਛੋਟੇ ਇੰਜਨ ਵਾਲੇ ਰੂਟਾਵੇਟਰ ਕਹਿ ਲਓ, ਜੋ ਵੀ ਕਹਿ ਲਓ ਉਸ ਨੂੰ ਕੀ ਕਹਿੰਦੇ ਨੇ ਤੁਹਾਡੇ ਏਰੀਏ 'ਚ, ਤੇ ਉਹ ਵੀ ਤੁਸੀਂ ਫੇਰ ਸਕਦੇ ਹੋ, ਉਹ ਵੀ ਤੁਸੀਂ ਫੇਰ ਸਕਦੇ ਹੋ। ਕਾਫੀ ਚੀਜ਼ਾਂ ਨਾਲ ਤੁਸੀਂ ਮਤਲਬ ਆਪਣੇ ਨਦੀ ਖੇਤ ਦੇ ਵਿੱਚ ਨਦੀਨਾਂ ਨੂੰ ਕੰਟਰੋਲ ਕਰ ਸਕਦੇ ਹੋ। ਤੇ ਬਾਕੀ ਕੀ ਆ, ਇਹਦੇ ਵਿੱਚ ਪਹਿਲਾਂ ਵੀ ਖਾਦ ਖੁਰਾਕ ਪਏ ਨੇ, ਬਾਕੀ ਤੁਸੀਂ ਤਾਕਤ ਦੀਆਂ ਵਧੀਆ ਸਪਰੇਹਾਂ ਕਰੋ ਇਸ ਦੇ ਉੱਤੇ। ਜੇ ਕੋਈ ਫੰਗਸ ਦੀ ਗੱਲ ਕਰੀਏ ਤਾਂ ਫੰਗਸ ਵਾਲੀ ਕੋਈ ਵੱਡੀ ਗੱਲ ਨਹੀਂ, ਕੋਈ ਫੰਗਸ ਦੀ ਐਡੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਫੰਗੀਸਾਈਡ ਦਵਾਈਆਂ ਤੇ ਜ਼ਿਆਦਾ ਪੈਸਾ ਖਰਾਬ ਕਰਨ ਦੀ। ਇਹਦੇ ਉੱਤੇ ਦੋ ਤਿੰਨ ਚੀਜ਼ਾਂ ਦਾ ਜ਼ਿਆਦਾ ਅਟੈਕ ਆਉਂਦਾ। ਦੇਖੋ ਜੀ, ਇੱਕ ਤਾਂ ਆਉਂਦਾ ਇਸ ਤੇ ਥ੍ਰਿਪ, ਥ੍ਰਿਪ ਮੈਟ ਤੇ ਸੁੰਡੀ, ਇਹ ਤਿੰਨੇ ਚੀਜ਼ਾਂ ਤੋਂ ਭਿੰਡੀ ਨੂੰ ਬਚਾਉਣਾ ਪੈਂਦਾ, ਹੋਰ ਕੋਈ ਇਸ ਤੇ ਵੱਡੀ ਸਮੱਸਿਆ ਹੈ ਨਹੀਂ। ਬਾਕੀ ਇਹਦੇ ਵਿੱਚ ਕਈ ਪ੍ਰੋਬਲਮਾਂ ਹੁੰਦੀਆਂ ਨੇ। ਇੱਕ ਇਸ ਦੀ ਤੜਵਾਈ ਵੀ ਹੋਰਾਂ ਚੀਜ਼ਾਂ ਨਾਲੋਂ ਥੋੜੀ ਔਖੀ ਹੁੰਦੀ ਹੈ, ਜਸਤਾਨੇ ਪਾ ਕੇ ਤੋੜਨੀ ਪੈਂਦੀ ਹੈ, ਥੋੜੇ ਕੰਡੇ ਵੀ ਲੱਗਦੀਆਂ ਨੇ ਤੇ ਲੇਬਰ ਦੀ ਵੀ ਕਾਫੀ ਜ਼ਰੂਰਤ ਹੁੰਦੀ ਹੈ। ਜੇਕਰ ਕੋਈ ਬੰਦਾ ਸਾਡੀ ਵੀਡੀਓ ਦੇਖ ਕੇ ਭਿੰਡੀ ਲਾਉਣ ਬਾਰੇ ਸੋਚਦਾ ਤਾਂ ਉਹ ਪਹਿਲਾਂ ਲੇਬਰ ਦਾ ਇੰਤਜ਼ਾਮ ਜ਼ਰੂਰ ਕਰੇ। ਇਸ ਤਰ੍ਹਾਂ ਸਾਡੀ ਵੀਡੀਓ ਦੇਖ ਕੇ ਨਾ ਕੋਈ ਲਾ ਲਵੇ, ਜਿਵੇਂ ਅਸੀਂ ਨੇ ਕਹਤਾ ਵੀ ਚਾਰ ਪੰਜ ਲੱਖ ਦੀ ਹੋ ਹੋ ਜੂਗੀ, ਇਹ ਹੋ ਜੂਗੀ, ਪਰ ਤੜਾਈ ਇਸ ਦੀ ਬਹੁਤ ਔਖੀ ਹੈ। ਜਿਵੇਂ ਮੰਨ ਲਓ ਛੋਟੇ ਜ਼ਿਮੀਂਦਾਰ ਨੇ, ਉਹ ਆਪਣਾ ਇੱਕ ਕਨਾਲ ਤੋਂ ਸਟਾਰਟ ਕਰ ਸਕਦੇ ਨੇ, ਜਾਂ ਵੱਡੇ ਵੀ ਨੇ ਉਹ ਵੀ ਇੱਕ ਕਨਾਲ ਤੋਂ, ਇੱਕ ਵਿੱਘੇ ਤੋਂ ਸਟਾਰਟ ਕਰ ਸਕਦੇ ਨੇ। ਜ਼ਿਆਦਾ ਵੱਡਾ ਕੰਮ ਕਰਨ ਦਾ ਜਦੋਂ ਤੁਹਾਨੂੰ ਤਜਰਬਾ ਆ ਗਿਆ ਫੇਰ ਹੀ ਫਾਇਦਾ, ਨਹੀਂ ਪਹਿਲਾਂ ਤੁਹਾਨੂੰ ਕੋਈ ਫਾਇਦਾ ਨਹੀਂ ਹੈਗਾ ਵੀ ਆਪਾਂ ਵੱਡਾ ਕੰਮ ਕਰੀਏ, ਕਿਉਂਕਿ ਤੜਾਈ ਵੀ ਕਾਫੀ ਔਖੀ ਹੁੰਦੀ ਆ। ਬਾਕੀ ਇਹਦੀ ਤੜਾਈ ਵੀ ਉਦੋਂ ਹੋਊਗੀ ਜਦੋਂ ਲੇਬਰ ਦੀ ਕਾਫੀ ਖਿੱਚ ਹੋਊਗੀ ਹਾੜੀ ਦੀ ਵਾਢੀ ਦੇ ਵਿੱਚ। ਵੈਸੇ ਤਾਂ ਅੱਜ ਕੱਲ ਹਾੜੀ ਦੀ ਵਾਢੀ ਵਾਲਾ ਜ਼ਮਾਨਾ ਗਿਆ ਵੀ ਅੱਜ ਤਾਂ ਕੱਲ ਤਾਂ ਕੰਪੈਨਾਂ ਦਾ ਮਸ਼ੀਨੀ ਯੁੱਗ ਆ ਗਿਆ, ਪਰ ਫਿਰ ਵੀ ਉਦੋਂ ਲੇਬਰ ਦੀ ਥੋੜੀ ਸ਼ਾਰਟੇਜ ਹੀ ਹੁੰਦੀ ਆ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਜੇਕਰ ਸਬਸਕ੍ਰਾਈਬ ਕਰ ਦਿੱਤਾ ਤਾਂ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਵੀਰਾਂ ਨੂੰ ਜਾਣਕਾਰੀ ਮਿਲੇ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ।